ਮੰਡੀ 'ਚ ਅਜੇ ਘੱਟੋ ਘੱਟ 20-25 ਹਜ਼ਾਰ ਕੱਟਾ ਪਿਆ ਹੈ। ਕਦੋਂ ਚੱਕਿਆ ਜਾਊ ਦੋ ਗੱਡੀਆਂ ਨਾਲ, ਦੱਸੋ? ਰੋਜ਼ ਅਸੀਂ ਰੌਲਾ ਪਾਈ ਜਾਂਦੇ ਆ, ਸਾਡਾ ਕਿਤੇ ਮਾਲ ਘਟਾ ਦਿੰਦੇ ਨੇ, ਕਿਤੇ ਮੌਚਰ ਆਉਂਦਾ, ਮੀਂਹ ਪੈ ਗਿਆ, ਕਿੰਨੀਆਂ ਕੁ ਢਕਾਂਗੇ ਅਸੀਂ? ਇੰਸਪੈਕਟਰ ਤਾਂ ਸਾਡੀ ਮੰਡੀ 'ਚ ਨਹੀਂ ਆਉਂਦਾ ਜੀ। ਅਸੀਂ ਤਾਂ ਇਹ ਖਰੀਦ ਪਹਿਲੀ ਗੱਲ ਹੋਈ ਆ ਪਨਸਪ ਦੀ, ਸਾਨੂੰ ਬਹੁਤ ਖੱਜਲ ਖੁਆਰੀ ਆ। ਇਹ ਦੱਸੋ ਸਾਡਾ ਕੀ ਕਸੂਰ ਹੈ? ਆੜ੍ਹਤੀਏ ਲੇਬਰ ਦਾ ਕੀ ਕਸੂਰ ਹੈ?
ਪਈਆਂ ਨੇ, 10 ਦਿਨ ਹੋ ਗਏ ਪਈਆਂ ਨੂੰ। 28 ਤਰੀਕ ਦੇ ਤੇ 24 ਤੋਂ ਲੈ ਕੇ 28 ਤੱਕ ਬੋਲੀ ਹੈ ਪਨਸਪ ਦੀ। ਉਸ ਟਾਈਮ ਸਾਡੇ ਕੋਲ 11-12 ਮੋਚਰ ਦੀ ਖਰੀਦ ਹੋਈ ਹੈ। ਅੱਜ ਦੇ ਨਾਲ ਤਾਂ ਮੋਚਰ ਵੱਧ ਕੱਢ ਦਿੰਦੇ ਨੇ ਜਾਂ ਸ਼ਾਰਟੇਜ ਪਾ ਦਿੰਦੇ ਨੇ ਤੇ ਬੋਰੀਆਂ ਨੂੰ ਸਿਉਂਖ ਲੱਗਦੀ ਹੈ। ਅਸੀਂ ਕਿੱਥੋਂ ਪੂਰੀਆਂ ਕਰਾਂਗੇ?
महीना लगने वाला है, 10,000 रुपया बनेगा। हम लोग के परिवार का क्या खर्चा चलेगा 10,000 में? 10,000 से कुछ बनेगा नहीं, यहीं पे बैठ के खा लेंगे फिर।
ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਅੱਜ ਅਸੀਂ ਤੋਲੇਵਾਲ ਮੰਡੀ 'ਚ ਮੌਜੂਦ ਹਾਂ। ਬੇਸ਼ੱਕ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਕਿਸਾਨਾਂ ਤੇ ਆੜ੍ਹਤੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਸਾਹਮਣੇ ਆਉਣ ਦਿੱਤੀ ਜਾਵੇਗੀ, ਪਰ ਹਾਲਾਤ ਤੋਲੇਵਾਲ ਮੰਡੀ ਦੇ ਇਸ ਤੋਂ ਉਲਟ ਨੇ। ਤਸਵੀਰਾਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਕਿੱਡੀ ਵੱਡੀ ਤਾਦਾਦ ਦੇ ਵਿੱਚ ਕਣਕ ਦੀਆਂ ਬੋਰੀਆਂ ਦੇ ਅੰਬਾਰ ਲੱਗੇ ਪਏ ਨੇ। ਵੱਡੇ ਵੱਡੇ ਅੰਬਾਰ ਬੋਰੀਆਂ ਦੇ ਤੁਸੀਂ ਦੇਖ ਸਕਦੇ ਹੋ। ਕਾਰਨ ਕੀ ਹੈ? ਕਾਰਨ ਮੇਨ ਇੱਥੇ ਲਿਫਟਿੰਗ ਦੀ ਸਮੱਸਿਆ ਆ ਰਹੀ ਹੈ ਅਤੇ ਮਜ਼ਦੂਰ ਤੇ ਆੜ੍ਹਤੀ ਇਕੱਠੇ ਹੋਏ ਨੇ। ਗੱਲਬਾਤ ਕਰਦੇ ਹਾਂ ਕਿ ਆਖਰਕਾਰ ਕਿ ਕੀ ਮੰਨਣਾ, ਕਾਹਤੋਂ ਨਹੀਂ ਲਿਫਟਿੰਗ ਹੋ ਰਹੀ, ਕੌਣ ਤੰਗ ਕਰ ਰਿਹਾ ਤੁਹਾਨੂੰ? ਸਵਾਗਤ ਹੈ ਤੁਹਾਡਾ ਜੀ।
ਹਾਂਜੀ, ਸਾਨੂੰ ਜੀ 24 ਤਰੀਕ ਦੀ ਸਾਡੀ ਲਾਸਟ ਬੋਲੀ ਹੋਈ ਹੋਈ ਹੈ। ਸਾਨੂੰ ਇੱਕ ਗੱਡੀ, ਦੋ ਗੱਡੀ ਐ ਮਿਲਦੀਆਂ ਨੇ। ਇਹ ਹਿਸਾਬ ਨਾਲ ਸਾਡੇ ਭਈਏ ਜਿਹੜਾ ਲੇਬਰ ਹੈ, ਇਹ ਜਾਣ ਨੂੰ ਤਿਆਰ ਹੈ, ਭੁੱਖੀ ਮਰ ਰਹੀ ਹੈ। ਇੱਕ ਗੱਡੀ ਭਰ ਕੇ 12 ਬੰਦੇ, 15 ਬੰਦੇ, ਕਦੋਂ ਇਹਨਾਂ ਦਾ ਗੁਜ਼ਾਰਾ ਚੱਲੂਗਾ? ਬਾਕੀ ਸਾਡਾ ਕਿਤੇ ਮਾਲ ਘਟਦਾ ਹੈ, ਕਿਤੇ ਵੱਧਦਾ ਹੈ। ਸਾਨੂੰ ਹੈਰਾਨ ਖੱਜਲ ਖੁਆਰੀ ਹੋ ਰਹੀ ਹੈ, ਉੱਤੇ ਬੱਦਲਬਾਈ ਹੋ ਰਹੀ ਹੈ। ਰੋਜ਼ ਸਾਨੂੰ ਰੌਲਾ ਪਾਉਂਦਿਆਂ ਨੂੰ ਟਰੱਕ ਸਾਨੂੰ ਕੋਈ ਨਹੀਂ ਮਿਲਦਾ। ਟਰੱਕ ਵਾਲੇ ਕਹਿੰਦੇ ਲੇਬਰ ਨਹੀਂ ਗਾਹਾਂ ਲਾਉਣ ਵਾਲੀ, ਕੋਈ ਕਹਿੰਦਾ ਕਰੇਟ ਨਹੀਂ। ਪਰ ਐਂ ਦੱਸੋ, ਸਰਕਾਰ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਕਰੇਟ ਅਸੀਂ ਇੰਤਜ਼ਾਮ ਕਰਨੇ ਨੇ ਕਿ ਟਰੱਕਾਂ ਦਾ ਇੰਤਜ਼ਾਮ ਕਰਨਾ? ਠੇਕੇਦਾਰੀ ਦਾ ਸਾਡਾ ਜ਼ਿੰਮੇਵਾਰੀ ਹੈ ਕਿ ਠੇਕੇਦਾਰ ਦੀ? ਕੋਈ ਇੱਥੇ ਕੋਈ ਸੁਣਵਾਈ ਨਹੀਂ। ਰੋਜ਼ ਅਸੀਂ ਰੌਲਾ ਪਾਈ ਜਾਂਦੇ ਹਾਂ, ਸਾਡਾ ਕਿਤੇ ਮਾਲ ਘਟਾ ਦਿੰਦੇ ਨੇ, ਕਿਤੇ ਮੌਚਰ ਆਉਂਦਾ, ਮੀਂਹ ਪੈ ਗਿਆ, ਕਿੰਨੀਆਂ ਕੁ ਢਕਾਂਗੇ ਅਸੀਂ? ਬਾਰਸ ਰੋਜ਼ ਉੱਤੇ ਖੜੀ ਹੈ। ਬਹੁਤ ਹੈਰਾਨ ਹੋ ਰਿਹਾ। ਲੇਬਰ ਸਾਡੀ ਛੱਡ ਕੇ ਜਾਣ ਨੂੰ ਤਿਆਰ ਹੈ। ਉਹ ਕਹਿੰਦੇ ਅਸੀਂ ਤਾਂ ਚੱਲੇ ਜੀ, ਸਾਨੂੰ ਜਿਹੜਾ ਕੋਈ ਦੇਣਾ ਦੇ ਦਿਓ। ਦੇਖੋ ਕੀ ਕਰਾਂਗੇ ਅਸੀਂ।
ਜੇ ਲੇਬਰ ਚਲੀ ਜਾਂਦੀ ਹੈ ਤਾਂ ਕੀ ਮੁਸ਼ਕਲ ਆਊਗੀ ਤੁਹਾਨੂੰ?
ਮੁਸ਼ਕਲ ਆਊ, ਅਸੀਂ ਕੀ ਕਰਾਂਗੇ? ਅਸੀਂ ਥੋੜ੍ਹੋ ਲੱਦਾਂਗੇ। ਸਰਕਾਰ ਨੂੰ ਆਪਦੀ ਜ਼ਿੰਮੇਵਾਰੀ ਬਣੂਗੀ ਵੀ ਆਪਦਾ ਮਾਲ ਚੱਕੇ ਆਪਦਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। 24 ਤਰੀਕ ਦੀ ਦੇਖੋ ਤੁਸੀਂ, ਅੱਜ ਕੈ ਤਰੀਕ ਹੋ ਗਈ? 10 ਤਰੀਕ ਹੋ ਗਈ। 24 ਤਰੀਕ ਦੀ ਲਾਸਟ ਬੋਲੀ ਆ। ਜੇ ਮਾਲ ਮੇਰੇ ਕੋਲੇ ਆਪਦੇ ਕੋਲ ਹੀ 4-5 ਹਜ਼ਾਰ ਕੱਟਾ ਪਿਆ।
ਅੱਛਾ ਜੀ।
ਬਾਕੀ ਸਾਰਿਆਂ ਕੋਲੇ, ਕਿਸੇ ਕੋਲੇ 2000, ਕਿਸੇ ਕੋਲੇ 4000। ਮੰਡੀ 'ਚ ਅਜੇ ਘੱਟੋ ਘੱਟ 20-25 ਹਜ਼ਾਰ ਕੱਟਾ ਪਿਆ ਹੈ। ਕਦੋਂ ਚੱਕਿਆ ਜਾਊ ਦੋ ਗੱਡੀਆਂ ਨਾਲ, ਦੱਸੋ?
ਤੇ ਕੀ ਕਹਿੰਦੇ ਨੇ, ਇੰਸਪੈਕਟਰ ਨਾਲ ਗੱਲ ਹੋਈ ਹੋਣੀ ਤੁਹਾਡੀ, ਕੀ ਕਹਿੰਦੇ ਨੇ ਉਹਨਾਂ ਦਾ?
ਇੰਸਪੈਕਟਰ ਤਾਂ ਸਾਡੀ ਮੰਡੀ 'ਚ ਨਹੀਂ ਆਉਂਦਾ ਜੀ। ਅਸੀਂ ਤਾਂ ਇਹ ਖਰੀਦ ਪਹਿਲੀ ਗੱਲ ਹੋਈ ਆ ਪਨਸਪ ਦੀ, ਸਾਨੂੰ ਬਹੁਤ ਖੱਜਲ ਖੁਆਰੀ ਆ। ਇੱਥੇ ਹੋਰ ਨੇ ਮੂਹਰੇ, ਪਤਾ ਨਹੀਂ ਉਹ ਦੂਏ ਨੂੰ ਕਹਿ ਦਿੰਦੇ ਨਾ, ਕੋਈ ਦੂਏ ਨੂੰ ਕਹਿ ਦਿੰਦਾ। ਕੋਈ ਜ਼ਿੰਮੇਵਾਰੀ ਨਹੀਂ ਕਿਸੇ ਦੀ ਵੀ, ਇੱਥੇ ਆ ਕੇ ਸਾਡੇ ਨਾਲ ਕੋਈ ਗੱਲ ਨਹੀਂ ਕਰਦਾ। ਮੈਂ ਪਰਸੋਂ ਮੈਡਮ ਨਾਲ ਵੀ ਗੱਲ ਕਰੀ ਆ, ਪਨਸਪ ਦੀ ਜਿਹੜੀ ਫੀਲਡ ਅਫਸਰ ਹੈ, ਉਹਨੇ ਵੀ ਅਸੀਂ ਤਾਂ ਜੀ ਬਾਹਰ ਚਿੱਠੀ ਕੱਢਤੀ, ਅਸੀਂ ਕੀ ਕਰੀਏ? ਦੱਸੋ ਸਾਡਾ ਕੀ ਕਸੂਰ ਹੈ? ਆੜ੍ਹਤੀਏ ਲੇਬਰ ਦਾ ਕੀ ਕਸੂਰ ਹੈ?
ਹੁਣ ਸਾਡੀ ਜ਼ਿੰਮੇਵਾਰੀ ਕਿੰਨੀ ਕੁ, ਕਿੰਨਾ ਚਿਰ ਬੈਠੇ ਰਹਾਂਗੇ ਅਸੀਂ? ਇਹਨੂੰ ਮਾਲ ਨੂੰ ਕੌਣ ਪੂਰਾ ਕਰੂਗਾ?
ਜੇ ਲਿਫਟਿੰਗ ਨਹੀਂ ਹੁੰਦੀ ਤਾਂ ਕੀ ਤੁਹਾਡਾ ਅੱਗੇ ਕੀ ਸੰਘਰਸ਼ ਹੋਊਗਾ, ਕੀ ਵੱਢੋਗੇ?
ਫਿਰ ਅਸੀਂ ਸੜਕ ਰੋਕਾਂਗੇ, ਹੋਰ ਸਾਡਾ ਕੀ ਹੋਣਾ? ਅਸੀਂ ਤਾਂ ਲਾਸਟ ਸਾਰੀ ਲੇਬਰ ਨੂੰ ਸੜਕ ਤੇ ਬਿਠਾ ਲਾਂਗੇ। ਹੁਣ ਜਾਣ ਤਾਂ ਇਹਨਾਂ ਨੂੰ ਅਸੀਂ ਵੀ ਨਹੀਂ ਦਿੰਦੇ, ਪਰ ਭੱਜਣ ਨੂੰ ਤਿਆਰ ਨੇ। ਕੀ ਕਰਨ, ਇਹਨਾਂ ਦੀ ਦਿਹਾੜੀ ਨਹੀਂ ਪੈਂਦੀ।
ਜੀ।
ਗਰੀਬ ਆਦਮੀ ਆ, ਕਿਵੇਂ ਬੈਠਾ ਰਹੂ ਇੰਨਾ ਚਿਰ ਇੱਥੇ?
ਜੀ, ਹੋਰ ਆੜ੍ਹਤੀਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਕੀ ਸਮੱਸਿਆ ਕੀ ਆ ਰਹੀ ਹੈ ਮੇਨ ਜਿਹੜੀ ਹੈ?
ਸਮੱਸਿਆ ਲਿਫਟਿੰਗ ਦੀ ਹੈ ਜੀ ਕਿ ਬੋਰੀਆਂ ਪਈਆਂ ਨੇ, 10 ਦਿਨ ਹੋ ਗਏ ਪਈਆਂ ਨੂੰ। 28 ਤਰੀਕ ਦੇ ਤੇ 24 ਤੋਂ ਲੈ ਕੇ 28 ਤੱਕ ਬੋਲੀ ਹੈ ਪੰਚ ਸਾਹਿਬ ਦੀ।
ਜੀ।
ਉਸ ਤੋਂ ਬਾਅਦ ਸਾਡੀ ਕੋਈ ਬੋਲੀ ਨਹੀਂ ਹੈਗੀ। ਜਿਹੜੀਆਂ ਬੋਰੀਆਂ ਨੂੰ ਸਿਉਂਖ ਲੱਗਦੀ ਹੈ।
ਜੀ।
ਤੇ ਉਸ ਟਾਈਮ ਸਾਡੇ ਕੋਲ 11-12 ਮੋਚਰ ਦੀ ਖਰੀਦ ਹੋਈ ਹੈ। ਅੱਜ ਦੇ ਨਾਲ ਤਾਂ ਮੋਚਰ ਵੱਧ ਕੱਢ ਦਿੰਦੇ ਨੇ ਜਾਂ ਸ਼ਾਰਟੇਜ ਪਾ ਦਿੰਦੇ ਨੇ ਤੇ ਬੋਰੀਆਂ ਨੂੰ ਸਿਉਂਖ ਲੱਗਦੀ ਹੈ। ਅਸੀਂ ਕਿੱਥੋਂ ਪੂਰੀਆਂ ਕਰਾਂਗੇ? ਲੇਬਰ ਕਿੱਧਰ ਨੂੰ ਜਾਊਗੀ?
ਕੀ ਹੁਣ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਅਸੀਂ ਮੰਗ ਕਰਦੇ ਹਾਂ ਸਾਨੂੰ ਗੱਡੀਆਂ ਦੇਣ, ਸਾਡਾ ਮਾਲ ਚੱਕਿਆ ਜਾਵੇ, ਲੇਬਰ ਦਾ ਵੀ ਛੁਟਕਾਰਾ ਹੋਵੇ, ਸਾਡਾ ਵੀ ਛੁਟਕਾਰਾ ਹੋਵੇ।
ਲੇਬਰ ਨੇ, ਮਜ਼ਦੂਰ ਨੇ, ਮਜ਼ਦੂਰ ਨਾਲ ਵੀ ਗੱਲਬਾਤ ਕਰਦੇ ਹਾਂ, ਕਿਸੇ ਨਾਲ, ਮਜ਼ਦੂਰ ਨਾਲ ਵੀ ਗੱਲਬਾਤ ਕਰਦੇ ਹਾਂ। अरे, कितने दिन हो गए यहाँ पर बैठे हुए?
हम लोग को यहाँ पे 13 तारीख को आए थे, महीना लगने वाला है, 10,000 रुपया बनेगा। हम लोग के परिवार का क्या खर्चा चलेगा 10,000 में? 10,000 से कुछ बनेगा नहीं, यहीं पे बैठ के खा लेंगे। फिर दोबारा लेबर आता नहीं है हम लोग को, फिर हम मालक बोलता है लेबर नहीं आ रहा, हम लोग लेबर कहाँ से पूरा करेंगे अगर इतना दिन हो जाएगा तो।
आप यहाँ कोई काम कार नहीं, यहाँ पर बैठे हो, बेले बैठे हो आप?
अभी बेले बैठे हैं जी।
कितने दिन रोज से?
आज 10 रोज से बेले बैठे हैं, बोरी भराई करके।
गाँव जाना है वापस?
गाँव वापस जाना है, उधर लड़ाई भी छिड़ गया है, वहाँ घर वाले बोलता है, रात को लाइट काट देता है, लड़ाई छिड़ गया है, घर वाले बोलता है जल्दी आओ नहीं तो मर जाओगे।
जी।
यहाँ पे क्या करेंगे हम लोग?
चोरी भी होती है यहाँ पर?
चोरी भी होती है, रात को लाइट काट देता है जी।
जी।
हम लोग रात भर जगे रहते हैं, मालक को कहाँ से पूरा करेंगे कनक का बोरा? मालक बोलता है तुम लोग पूरा करो।
जी।
कहाँ से पूरा करेंगे?
ਬਿਲਕੁਲ।
आप ही लोग बताइए।
ਤੁਸੀਂ ਦੇਖਿਆ ਜਿਸ ਤਰ੍ਹਾਂ ਮਜ਼ਦੂਰਾਂ ਤੇ ਆੜ੍ਹਤੀਆਂ ਨੇ ਦੱਸਿਆ ਕਿ ਕਈ ਦਿਨਾਂ ਤੋਂ ਜਿਹੜੀ ਲਿਫਟਿੰਗ ਦੀ ਉਹਨਾਂ ਨੂੰ ਭਾਰੀ ਸਮੱਸਿਆ ਦਾ ਨਾਲ ਜੂਝਣਾ ਪੈ ਰਿਹਾ। ਇੱਕਾ ਦੁੱਕਾ ਗੱਡੀ ਆਉਂਦੀ ਹੈ, ਜਿਸ ਨਾਲ ਮੰਡੀ ਦੇ ਵਿੱਚ ਜਿਹੜੇ ਬੋਰੀਆਂ ਦੇ ਅੰਬਾਰ ਲੱਗੇ ਪਏ ਨੇ। ਹਾਲਾਂਕਿ ਬੋਲੀ ਹੋਈ ਨੂੰ ਕਾਫੀ ਦਿਨ ਜਿਹੜੇ ਲੰਘ ਚੁੱਕੇ ਨੇ, ਪਰ ਉਸ ਦੇ ਬਾਵਜੂਦ ਵੀ ਜਿਹੜੀ ਹੈਗੀ ਆ ਲਿਫਟਿੰਗ ਦੀ ਸਮੱਸਿਆ ਆ ਰਹੀ ਹੈ, ਗੱਡੀਆਂ ਨਹੀਂ ਭੇਜੀਆਂ ਜਾ ਰਹੀਆਂ, ਜਿਸ ਕਰਕੇ ਆੜ੍ਹਤੀਆਂ ਤੇ ਜਿਹੜੇ ਮਜ਼ਦੂਰ ਨੇ ਉਹਨਾਂ ਨੇ ਮੰਗ ਕੀਤੀ ਕਿ ਜਲਦ ਤੋਂ ਜਲਦ ਇੱਥੇ ਗੱਡੀਆਂ ਭੇਜੀਆਂ ਜਾਣ ਤੇ ਜਿਹੜੀ ਇਹ ਬੋਰੀਆਂ ਨੇ ਇਹਨਾਂ ਤੋਂ ਚੁਕਵਾਈਆਂ ਜਾਣ। ਤੇ ਆੜ੍ਹਤੀਆਂ ਨੇ ਇੱਕ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਉਹ ਅਜਿਹਾ ਪ੍ਰਸ਼ਾਸਨ ਨਹੀਂ ਕਰਦਾ ਤਾਂ ਜਲਦ ਹੀ ਇਹਨਾਂ ਨੂੰ ਹੋਰ ਸੰਘਰਸ਼ ਵਿੱਢਣਾ ਪਵੇਗਾ। ਇੱਥੇ ਤੱਕ ਕਿ ਮਲੇਰਕੋਟਲਾ ਪਟਿਆਲਾ ਹਾਈਵੇ ਜਾਮ ਕਰਨ ਦੀ ਵੀ ਇਹਨਾਂ ਨੇ ਸਿੱਧੇ ਤੌਰ ਤੇ ਧਮਕੀ ਦਿੱਤੀ ਹੈ। ਕੈਮਰਾਮੈਨ ਮਨਜੀਤ ਸੋਹੀ ਨਾਲ ਜਤਿੰਦਰ ਮਨਵੀ, NEWS TODAY PUNJAB, ਅਮਰਗੜ੍ਹ।